ਲੈ ਬੋਲਦਾ ਮੈਂ। ਹਾਂਜੀ, ਸਵਾਗਤ ਹੈ ਤੁਹਾਡਾ Gurtej Truck Body YouTube channel Dhuri ਤੇ। ਇਹ 12 ਚੱਕੀ ਗੱਡੀ ਦਾ ਆਪਾਂ review ਦਿਖਾਉਣ ਲੱਗੇ ਤੁਹਾਨੂੰ। ਕੰਪਲੀਟ ਬਾਡੀ ਤੇ ਮੋਡੀਫਿਕੇਸ਼ਨ ਕੀਤੀ ਹੈ ਇਹਦੀ। ਤੇ ਗੁਰਪ੍ਰੀਤ ਵੀਰ ਜੀ ਆਏ ਤੇ ਭਮਾਲ ਪਿੰਡ ਤੋਂ। ਇਹਨਾਂ ਦੇ ਆਪਾਂ ਪਹਿਲਾਂ ਵੀ ਬਾਡੀ ਲਾਈ ਹੈ 2 ਸਾਲ ਪਹਿਲਾਂ, ਤੇ ਹੁਣ ਇਹਨਾਂ ਦੀ ਜ਼ਬਾਨੀ ਪੁੱਛਦੇ ਆ ਵੀ ਕਿੱਦਾਂ ਕੰਮ ਹੋਇਆ। ਕੀ ਹਾਲ ਹੈ ਵੀਰ ਜੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਕੀ ਪੋਜੀਸ਼ਨ ਹੈ ਜੀ ਕੰਮ ਦੀ ਹੁਣ?
ਕੰਮ ਤਾਂ ਜੀ ਉਹੀ ਜੋ 20 ਮਹੀਨੇ ਪਹਿਲਾਂ ਗੱਡੀ ਬਣਵਾ ਕੇ ਲੈ ਕੇ ਗਏ ਸੀ, ਉਹਦੇ ਆਧਾਰ ਤੇ ਹੀ ਦੁਬਾਰਾ ਹੁਣ ਵੀਰ ਜੀ ਨਾਲ ਕੋਲੇ ਆਏ ਆ।
ਅੱਛਾ ਜੀ। ਠੀਕ ਹੈ ਜੀ।
ਦਿਲ ਨਹੀਂ ਕਰਦਾ ਕਿਤੇ ਹੋਰ ਜਾਣ ਨੂੰ, ਬਸ ਗੱਲ ਨਿਬੜਦੀ ਇਹ ਹੈ ਜੀ ਉਹ ਗੱਡੀ ਦਾ ਕੰਮ ਦੇਖ ਕੇ।
ਠੀਕ ਹੈ ਜੀ। ਠੀਕ ਹੈ ਜੀ।
ਇਸ ਚੀਜ਼ ਤੋਂ ਬਾਈ ਜੀ ਨੇ ਹੋਰ ਵੀ ਜ਼ਿਆਦਾ ਯਾਨੀ ਕਿ ਰੂਹ ਨੂੰ ਸਕੂਨ ਦੇਣ ਵਾਲਾ ਕੰਮ ਕਰਤਾ।
ਠੀਕ ਹੈ ਜੀ।
ਸੰਦ ਕੋਈ ਵੀ ਹੁੰਦਾ ਲੋਹਾ,
ਹਾਂਜੀ।
ਜੇ ਆਪਾਂ ਮੰਨੀਏ ਤੇ ਆਪਣੇ ਜਵਾਕਾਂ ਵਰਗਾ ਹੁੰਦਾ।
ਹਾਂਜੀ, ਬਿਲਕੁਲ ਜੀ।
ਠੀਕ ਹੈ ਜੀ।
ਹੂੰ।
ਜੇ ਆਪਣੇ ਬੱਚੇ ਕੋਲ ਬੱਚਾ ਉਹੀ ਜੱਚਦਾ ਜਿਹੜਾ ਰੂਪ ਤੋਂ ਵਧੀਆ ਹੋਵੇ, ਤੇ ਰੂਪ ਤੁਹਾਡੇ ਸਾਹਮਣੇ ਆ ਜੀ, ਮੈਨੂੰ ਬੋਲਣ ਦੀ ਜ਼ਰੂਰਤ ਨਹੀਂ ਮੇਰੇ ਹਿਸਾਬ ਨਾਲ।
ਹਾਂਜੀ। ਹਾਂ, ਠੀਕ।
ਜੋ 20 ਮਹੀਨੇ ਪਹਿਲਾਂ ਤੁਹਾਨੂੰ ਬਿਆਨ ਕੀਤਾ ਸੀ, ਅੱਜ ਬਾਖੂਬੀ ਉਸ ਤੋਂ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਵਧੀਆ ਕਹਿ ਸਕਦਾ ਜੀ ਮੈਂ।
ਠੀਕ ਹੈ ਜੀ।
ਔਰ ਜੋ ਵੀਰ ਜੀ ਨੇ ਮੈਨੂੰ 10 ਦਿਨ ਦੇ ਵਿੱਚ ਗੱਡੀ ਦੇਣ ਦੀ ਕਮਿਟਮੈਂਟ ਕੀਤੀ ਸੀ, ਉਹ ਪੂਰੀ ਹੋਈ ਹੈ ਜੀ।
ਹਾਂਜੀ।
10ਵੇਂ ਦਿਨਾਂ 'ਚ ਗੱਡੀ ਸਾਨੂੰ handover ਕਰ ਦਿੱਤੀ ਗਈ ਆ।
ਠੀਕ ਹੈ ਜੀ।
ਤੇ ਬਾਕੀ ਕੰਮ ਦੀ ਗੱਲ ਆ, ਆਓ ਤੁਹਾਨੂੰ ਕੰਮ ਦੱਸਦੇ ਹਾਂ ਜੀ।
ਹਾਂਜੀ।
ਸੇਮ ਪਹਿਲਾਂ ਨਾਲ ਦੀ ਗੱਡੀ ਦੇ ਨਾਲ ਦੇ ਕੰਮ ਹੋਇਆ
ਹੂੰ।
ਤੇ ਨਵੀਆਂ ਚੀਜ਼ਾਂ ਐਡ ਕੀਤੀਆਂ ਜਿਹੜੀਆਂ ਬਾਈ ਜੀ ਉਹਨਾਂ ਨੇ।
ਹੂੰ ਹੂੰ।
ਵੀਲ ਕੱਪ ਬਹੁਤ ਪਿਆਰੇ, ਆਹ ਦੇਖੋ ਜੀ,
ਹੂੰ।
ਮੇਰੇ ਦਿਲ ਨੂੰ ਭਾਉਂਦਾ ਸਾਰਿਆਂ ਨਾਲੋਂ ਵਧੀਆ, ਮੈਨੂੰ ਜੋ ਜ਼ਿਆਦਾ ਵਧੀਆ ਚੀਜ਼ ਲੱਗਦੀ ਹੈ ਇਹ ਆਹ ਪਹਿਲਾਂ ਨਾਲੋਂ ਵੀ ਜ਼ਿਆਦਾ ਵਧੀਆ ਐਡਵਾਂਸ ਕਰਤਾ ਜੀ। ਜਿਵੇਂ ਮਾੜਾ ਮੋਟਾ ਪਾਣੀ ਦੀ ਦਿੱਕਤ ਸਾਨੂੰ ਪਹਿਲੀ ਗੱਡੀ 'ਚ ਆਈ ਸੀ, ਉਹ ਵੀ ਬਾਈ ਜੀ ਨੇ ਸੈੱਟ ਕਰਕੇ ਦਿੱਤੀ ਸੀ।
ਠੀਕ ਹੈ ਜੀ।
ਤੇ ਆਹ ਹੁਣ ਪਾਣੀ ਵਾਲਾ ਆਹ ਦੇਖੋ, ਫਿਰ ਦੁਬਾਰਾ ਹੋਰ ਜ਼ਿਆਦਾ ਸੋਹਣਾ।
ਹਾਂਜੀ।
ਆਹ ਚੀਜ਼ਾਂ ਪਹਿਲਾਂ ਪਾਈਪ ਆਉਂਦਾ ਸੀ ਲੋਹੇ ਦਾ, ਹੁਣ ਸਟੀਲ ਹੀ ਆ ਗਿਆ ਜੀ।
ਹਾਂਜੀ। ਹਾਂਜੀ।
ਠੀਕ ਹੈ ਜੀ। ਵੀਲ ਕੱਪ ਫਿਰ ਮੈਂ ਦੁਬਾਰੇ ਗੱਲ ਕਰਦਾ ਪਿੱਛੇ ਵਾਲੇ ਬਹੁਤ ਜ਼ਿਆਦਾ ਵਧੀਆ, ਇੱਕ ਵੱਖਰੀ ਨੁਹਾਰ ਮੇਰੇ ਦੇਸ਼ ਮਾਨ ਪੰਜਾਬ ਦੀ।
ਹਾਂਜੀ। ਬਿਲਕੁਲ ਜੀ। ਹੂੰ।
ਤੇ ਪਿੱਛੇ ਸਟੀਲੀ ਵਰਕ ਜੀ,
ਠੀਕ ਹੈ ਜੀ। ਹੂੰ ਹੂੰ
ਪਿੱਛੇ ਜੋ ਸਟੀਲੀ ਵਰਕ ਹੋਇਆ ਜੀ ਪਹਿਲਾਂ ਨਾਲੋਂ ਵੀ ਬਹੁਤ ਜ਼ਿਆਦਾ ਵਧੀਆ, ਬਹੁਤ ਚੀਜ਼ਾਂ ਬਹੁਤ ਵਧੀਆ ਅੱਗੇ ਨਾਲੋਂ ਹੋਰ ਜ਼ਿਆਦਾ ਵਧੀਆ।
ਹੂੰ। ਹੂੰ।
ਪਹਿਲਾਂ ਵੀ ਵਧੀਆ ਸੀ, ਬਟ ਹੁਣ ਉਸ ਤੋਂ ਵੀ ਜ਼ਿਆਦਾ ਵਧੀਆ, ਸਮੇਂ ਦੇ ਹਿਸਾਬ ਦੇ ਨਾਲ ਸੁਧਾਰ ਕੀਤੇ ਜਾ ਰਹੇ ਆ।
ਹਾਂ, ਚੇਂਜ ਕਰਨਾ ਪੈਂਦਾ ਜੀ ਸਮੇਂ ਨਾਲ, ਬਿਲਕੁਲ ਜੀ। ਹੂੰ। ਹੂੰ।
ਚਲੋ ਠੀਕ ਹੈ ਵੀਰ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਕੋਈ ਹੋਰ ਕੀ ਕਹਿਣਾ ਚਾਹੁੰਦੇ ਹੋ?
ਬਸ ਵਧੀਆ ਜੀ, ਮੈਂ ਤਾਂ ਇਹੀ ਕਹੂੰਗਾ ਜੀ, ਜਿਹੜੇ ਵੀਰਾਂ ਨੇ ਸ਼ੌਂਕ ਨਾਲ ਕੰਮ ਕਰਾਉਣਾ ਉਹ ਮੇਰੇ ਵੀਰ ਗੁਰਤੇਜ ਵੀਰ ਜੀ ਕੋਲ ਧੂਰੀ ਆਉਣ ਤੇ ਕੰਮ ਤਾਂ ਤੁਹਾਡੇ ਸਾਹਮਣੇ ਕੰਮ ਬੋਲਦਾ ਜੀ।
ਠੀਕ ਹੈ ਵੀਰ ਜੀ। ਠੀਕ ਹੈ ਜੀ।
ਮੇਰੇ ਵੀਰ ਜੀ ਸੱਚਖੰਡ ਟਰਾਂਸਪੋਰਟ ਤੋਂ ਨੇ ਇੱਕ, ਉਹਨਾਂ ਨੇ ਇੱਕ ਆਪਣੀ ਵੀਡੀਓ ਪੁਰਾਣੀ ਸ਼ੇਅਰ ਕੀਤੀ ਸੀਗੀ।
ਠੀਕ ਹੈ ਵੀਰ ਜੀ। ਹਾਂਜੀ। ਅੱਛਾ ਜੀ।
ਉਹਨਾਂ ਨੇ ਇਹ ਕਮੈਂਟ, ਆਪਾਂ ਉਹ ਵੀਡੀਓ ਐਤਕੀ ਐਡਿਟ ਕਰਕੇ ਨਾਲ ਪਾਵਾਂਗੇ। ਉਹਨਾਂ ਨੇ ਇਹ ਗੱਲ ਲਿਖੀ ਸੀ, ਬੰਦੇ ਦਾ ਵਰਕ ਬੋਲਦਾ, ਮਤਲਬ ਬੰਦੇ ਦਾ ਕੰਮ ਬੋਲਦਾ।
ਅੱਛਾ ਜੀ। ਹਾਂਜੀ। ਠੀਕ ਹੈ ਜੀ।
ਉਹਨਾਂ ਦੇ ਕਹਿਣ ਦਾ ਮਤਲਬ ਇਹ ਸੀਗਾ।
ਹਾਂ, ਕੰਮ ਬੋਲਦਾ ਬਿਲਕੁਲ ਜੀ, ਬਿਲਕੁਲ। ਕਹਿਣ ਨਾਲ ਗੱਲ ਹੋਰ ਹੁੰਦੀ ਹੈ, ਇੱਕ ਕਰਕੇ ਦਿਖਾਉਣਾ, ਮਾਰਕੀਟ ਚੀਜ਼ ਜਾਣੀ।
ਇੱਕ ਉਹਨਾਂ ਨੇ ਮਤਲਬ ਇਹ ਸੱਚਖੰਡ ਟਰਾਂਸਪੋਰਟ ਵਾਲੇ ਵੀਰ ਜੀ ਆ, ਉਹਨਾਂ ਨੇ ਲਿਖੀ ਸੀ ਗੱਲ ਇਹ ਪੇਜ ਮੈਂਸ਼ਨ ਉਹਨਾਂ ਨੇ ਸ਼ੇਅਰ ਕੀਤੀ ਸੀ ਆਪਣੀ ਪੋਸਟ, ਤੇ ਉਹ ਚੀਜ਼ ਮੈਂ ਤੁਹਾਨੂੰ ਆਪਾਂ ਸਟੋਰੀ ਨਾਲ ਮੈਂਸ਼ਨ ਕਰਾਂਗੇ ਇਸ ਵਾਰ।
ਹਾਂਜੀ। ਠੀਕ ਹੈ ਜੀ। ਅੱਛਾ ਜੀ। ਕੋਈ ਗੱਲ ਨਹੀਂ ਜੀ, ਕਰ ਦਾਂਗੇ ਜ਼ਰੂਰ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ, ਸਾਰੇ ਵੀਰ ਜ਼ਰੂਰ ਕੰਮ ਕਰਾਓ।
ਠੀਕ ਹੈ ਵੀਰ ਜੀ, ਸ਼ੁਕਰੀਆ ਜੀ। Thank you ਜੀ।